ਅ, ਮਿੰਟੂ ਜੀ, ਅਕਾਲੀ ਦਲ ਦੇ ਵਿੱਚ ਪਹਿਲਾਂ ਤਾਂ ਇਹ ਸੀਗਾ ਕਿ ਚਲੋ ਅ, ਭਰਤੀ ਕੰਪਲੀਟ ਹੋਵੇ, ਫਿਰ ਉਸ ਤੋਂ ਬਾਅਦ ਕੁਝ ਹੋਏਗਾ। ਭਰਤੀ ਤੋਂ ਬਾਅਦ ਜਦੋਂ ਹੀ ਅ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉੱਧਰੋਂ ਪ੍ਰਧਾਨ ਬਣਾਇਆ ਗਿਆ ਤੇ ਇੱਧਰੋਂ ਵੀ ਨਾਲ ਦੀ ਨਾਲ ਬਿਆਨ ਆਉਣੇ ਸ਼ੁਰੂ ਹੋ ਗਏ, ਵਿਰੋਧ ਤੇ ਹੋਣਾ ਹੀ ਸੀ ਜਿਹੜਾ। ਪਰ ਇਹ ਦੋਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੋਨੇ ਦਲਾਂ ਦੇ ਵਿੱਚ ਜੋ ਚੱਲ ਰਿਹਾ, ਉਹਦਾ ਅੱਗੇ ਜਾ ਕੇ ਕੋਈ ਫਾਇਦਾ ਰਾਜਨੀਤੀ ਨੂੰ ਹੋਏਗਾ, ਕੋਈ ਮੇਲ ਮਿਲਾਪ ਹੋਏਗਾ, ਜਾਂ ਫਿਰ ਇਸੇ ਤਰ੍ਹਾਂ ਹੀ ਇਹ ਦੋਨੇ ਦਲ ਵੱਖਰੇ ਵੱਖਰੇ ਰਾਜਨੀਤੀ ਕਰਨਗੇ?
ਨਹੀਂ ਸਾਹਿਬ, ਇਹ ਤਾਂ ਹੁਣ ਸੰਭਵ ਨਹੀਂ ਹੈ।
ਕੀ ਇਹਦੇ ਵਿੱਚੋਂ ਕੀ ਬਣ ਸਕਦਾ?
ਤੁਸੀਂ ਕਿਵੇਂ ਸੋਚ ਸਕਦੇ ਹੋ ਕਿ ਇਹ ਇੱਕ ਹੋ ਜਾਣਗੇ, ਮਰਜ ਹੋ ਜਾਣਗੇ?
ਅਜੇ ਤੇ ਤੋੜ ਮੋੜ ਹੋਰ ਸ਼ੁਰੂ ਹੋ ਗਈ ਹੈ, ਉਧਰੋਂ ਟੁੱਟ ਕੇ ਇੱਕ ਇੱਧਰ ਜੁਆਇਨ ਕਰ ਰਿਹਾ, ਉਹ ਚੀਜ਼ਾਂ ਹੋ ਰਹੀਆਂ।
ਨਹੀਂ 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 ਨਹੀਂ, ਮੇਰੇ ਮੰਨਣ 'ਚ ਨਹੀਂ ਆਉਂਦੀ ਇਹ ਗੱਲ ਕਿ ਹੁਣ ਇਹ ਇੱਕ ਹੋ ਜਾਣਗੇ, ਕਿਉਂਕਿ ਇੱਕ ਮਤਲਬ ਕਿ ਹੱਦ ਤੱਕ ਤਾਂ ਆਪਾਂ ਸੰਭਾਵਨਾ ਰੱਖਦੇ ਹਾਂ।
ਹੂੰ। ਜੀ।
ਹੁਣ ਗੱਲ ਅਗਾਂਹ ਇੱਥੋਂ ਤੱਕ ਵਧੀ ਪਈ ਆ। ਮੈਂ ਕੁਛ ਨੇਤਾਵਾਂ ਦੇ ਨਾਲ ਉਧਰੋਂ ਵੀ ਗੱਲ ਕੀਤੀ, ਕੁਛ ਉਧਰੋਂ ਵੀ ਗੱਲਬਾਤ ਕੀਤੀ, ਜੋ ਮੈਂ ਨਿਚੋੜ ਕੱਢਿਆ ਕਿ ਤੁਸੀਂ ਵੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਤੇ ਟਰੋਲਿੰਗ ਚੱਲ ਰਹੀ ਹੈ ਬੜੀ ਜ਼ਬਰਦਸਤ, ਇਹਨਾਂ ਦੇ ਹੋਰ ਕੁਛ ਨੇਤਾਵਾਂ ਦੀ ਬੜੀ ਜ਼ਬਰਦਸਤ ਟਰੋਲਿੰਗ ਚੱਲ ਰਹੀ ਹੈ।
ਹੂੰ। ਹੂੰ। ਜੀ।
ਅਕਾਲੀ ਦਲ ਬਾਦਲ ਦਾ I T cell ਹੁਣ ਥੋੜਾ ਮਤਲਬ ਕਿ ਐਕਟਿਵ ਹੈ।
ਹੂੰ।
ਪਹਿਲਾਂ ਤੇ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ, ਸਾਨੂੰ ਸਾਡੇ ਵਰਗਿਆਂ ਨੂੰ ਟਰੋਲ ਟਰਾਲ ਕਰ ਛੱਡਦੇ ਹੁੰਦੇ ਸੀਗੇ। ਤੇ ਜਿਹੜੇ ਇਹਨਾਂ ਦੇ ਭੰਬੱਕੜ ਅੱਜ ਕੱਲ੍ਹ ਇਹ ਕਹਿੰਦੇ ਆ ਨਾ ਕਿ ਅਕਾਲੀਆਂ ਲਈ ਬੋਲਦਾ ਫਲਾਂ ਢਮਕਾ, ਇਹਨਾਂ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਅਕਾਲੀਆਂ ਦੇ ਤਿੰਨ ਚਾਰ ਪੱਕੇ ਪੇਜ ਸਾਡੇ ਤਿੰਨ ਚਾਰ ਬੰਦਿਆਂ ਦੇ ਚੱਲਦੇ ਹੁੰਦੇ ਸੀ ਉਸ ਟਾਈਮ, ਜਦੋਂ ਤੁਹਾਡੀ ਭੰਬੱਕੜਬਾਜੀ ਹਾਲੇ ਜਵਾਨ ਨਹੀਂ ਸੀ ਹੋਈ।
ਜੀ।
ਉਹ ਦੋ ਤਿੰਨ ਹੁੰਦੇ ਸੀ ਉੱਧਰ ਕੈਨੇਡਾ 'ਚ ਇਹਨਾਂ ਦੇ ਅਕਾਲੀਆਂ ਦੇ ਬੰਦੇ, ਹੁਣ ਮੈਂ ਨਾਂ ਨਹੀਂ ਲੈਣਾ, ਕੈਨੇਡਾ ਵਾਲੇ ਕਹਿ ਦਿੱਤੇ ਤੇ ਉਹਨਾਂ ਨੂੰ ਪਤਾ ਹੀ ਆ, ਉਹ ਮਤਲਬ ਕਿ ਗੱਲਾਂ ਬਾਤਾਂ ਵੀ ਚੱਲਦੀਆਂ ਰਹਿੰਦੀਆਂ।
ਹੂੰ। ਜੀ।
ਤੇ ਉਹਨਾਂ ਦਾ ਕੰਮ ਸਾਡੇ ਤੇ ਹੁੰਦਾ ਸੀ ਚਾਰ ਪੰਜ ਜਣਿਆਂ ਤੇ, ਕਿਤੇ ਫੋਟੋਆਂ ਲਾਤੀਆਂ, ਕਿਤੇ ਉਹ ਕਰਤਾ ਉਹ ਕਰਤਾ, ਇਹ ਸਾਰੇ ਕਰਦੇ।
ਹੂੰ।
ਪਰ ਹੁਣ ਉਹਨਾਂ ਨੇ ਮਤਲਬ ਕਿ ਕਾਫੀ ਲੰਮੇ ਅਰਸੇ ਤੋਂ ਬਾਅਦ ਜਿਹੜੀ I T team ਆ ਮਜ਼ਬੂਤ ਕੀਤੀ ਆ, ਉਹਦੇ 'ਚ ਵਿਕਰਮ ਮਜੀਠੀਆ ਦੇ ਨਾਲ ਲੱਗੀ ਜਿਹੜੀ ਟੀਮ ਹੈ ਨਾ, ਉਹਦਾ ਵੀ ਅਹਿਮ ਆ, ਤੇ ਇਧਰੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਟੀਮ ਲੱਗੀ ਹੈ।
ਜੀ।
ਤਾਂ ਚਲੋ ਆਪਣਾ ਵਿਸ਼ਾ ਉਹ ਨਹੀਂ ਹੈ, ਇਹ ਯਾਨੀ ਟਰੋਲਿੰਗ ਹੋ ਰਹੀ ਹੈ, ਕੌਣ ਕਰ ਰਿਹਾ ਉਹ ਤਥਾਤਮਕ ਪੁਸ਼ਟੀ ਆਪਾਂ ਕਰ ਨਹੀਂ ਸਕਦੇ।
ਹੂੰ। ਜੀ।
ਹੁਣ ਦੂਸਰੇ ਪਾਸੇ ਕੀ ਹੋ ਰਿਹਾ ਕਿ ਉਹ ਬੜੇ ਇੱਕ ਨਾ ਜਿੱਦਾਂ ਕਹਿ ਲਈਏ ਕਿ ਸਕੀਮ ਵਾਲੇ ਅੰਦਾਜ਼ 'ਚ ਚੱਲ ਰਹੇ ਨੇ
ਹੂੰ।
ਦੂਜੇ ਧੜੇ ਵਾਲੇ ਅਕਾਲੀ। ਉਹ ਕੀ ਕਰ ਰਹੇ ਨੇ ਸਾਹਿਬ, ਜੇ ਤੁਸੀਂ ਗੌਰ ਦੇ ਨਾਲ ਦੇਖੋਗੇ, ਉਧਰ ਜਸਟਿਸ ਨਿਰਮਲ ਸਿੰਘ ਉਹਨਾਂ ਦੇ ਨਾਲ ਨੇ।
ਜੀ।
ਜਸਟਿਸ ਨਿਰਮਲ ਸਿੰਘ ਕਾਨੂੰਨ ਨੂੰ ਬਖੂਬੀ ਜਾਣਦੇ ਆ ਜੀ। ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਲੀਗਲ ਟੀਮ ਤਿਆਰ ਹੋ ਰਹੀ ਹੈ, ਜੋ ਲੀਗਲ ਆਸਪੈਕਟਸ ਜਿਹੜੇ ਆ ਉਹਨਾਂ ਤੇ ਕੰਮ ਕਰਨ ਜਾ ਰਹੀ ਹੈ।
ਹੂੰ। ਜੀ ਜੀ।
ਉਹਦੇ ਵਿੱਚ ਸਰ ਇੱਕ ਚੀਜ਼ ਜਿਹੜੀ ਹੈ ਨਾ ਉਹ ਬੜੀ ਇੰਟਰਸਟਿੰਗ ਹੈ। ਉਹਦੇ 'ਚ ਕੋਈ ਮਤਲਬ ਕਿ ਹਾਈ ਕੋਰਟ 'ਚ ਮਾਮਲਾ ਪਿਆ ਹੈ ਐਸਜੀਪੀਸੀ ਨਾਲ ਜੁੜਿਆ ਇਲੈਕਸ਼ਨ ਮੁਤਲਕ।
ਜੀ ਜੀ।
ਇਹਨਾਂ ਦੇ ਇੱਕ ਨੇਤਾ ਨਾਲ ਮੇਰੀ ਜਦੋਂ ਗੱਲ ਹੋਈ ਤੇ ਉਹਨੇ ਬੜੀ ਇੰਟਰਸਟਿੰਗ ਜਾਣਕਾਰੀ ਦਿੱਤੀ। ਉਹਨੇ ਆਖਿਆ, ਦੇਖੋ ਬਾਈ ਜੀ, ਗੱਲ ਇਹ ਆ ਕਿ ਸਾਨੂੰ ਹੁਣ ਹੈ ਤੇ ਭੇਤੀ ਨੇ ਨਾ ਇੱਕ ਦੂਜੇ ਦੇ, ਇੱਕ ਦੂਜੇ ਦੇ ਭੇਤੀ ਆ ਬਹੁਤ ਜ਼ਿਆਦਾ।
ਹੂੰ ਹਾਂਜੀ ਬਿਲਕੁਲ।
ਉਹ ਕਹਿੰਦੇ ਕਿ ਜਿਹੜਾ ਉਹ ਪਟੀਸ਼ਨ ਕਰਤਾ ਹੈ, ਉਹ ਹਰਿਆਣੇ ਦਾ ਵੀ ਮੈਂਬਰ ਹੈ, ਪੰਜਾਬ ਦਾ ਵੀ ਮੈਂਬਰ ਹੈ, ਹਰਿਆਣਾ ਕਮੇਟੀ ਵੱਖਰੀ ਹੋ ਗਈ।
ਜੀ। ਹੂੰ ਹੂੰ
ਉਹ ਬੰਦੇ ਨੇ ਪਟੀਸ਼ਨ ਪਾ ਕੇ ਸਟੇ ਲੈ ਕੇ ਤੇ ਛੱਡਤਾ, ਜਿਹੜਾ ਕਿ ਅੱਜ ਤੱਕ ਅਕਾਲੀ ਦਲ ਬਾਦਲ ਨੂੰ ਬਹੁਤ ਫਾਇਦੇਮੰਦ ਰਿਹਾ ਹੈ।
ਜੀ।
ਹੁਣ ਅਸੀਂ ਉਹਨੂੰ ਚੈਲੰਜ ਕਰਾਂਗੇ, ਅਸੀਂ ਕਰਵਾਵਾਂਗੇ ਇਲੈਕਸ਼ਨ। ਸਰ, ਇੱਥੇ ਹੀ ਕਹਿ ਲਓ ਕਿ ਗੇਮ ਹੈ।
ਹੂੰ ਸਾਰੀ ਗੇਮ ਬਿਲਕੁਲ।
ਹੁਣ ਇਹ ਇੱਥੋਂ ਪਤਾ ਲੱਗ ਜਾਂਦਾ ਕਿ ਜੇ ਉਹ ਇਸ ਪਾਸੇ ਜਾਣਗੇ ਤਾਂ ਉਹਨਾਂ ਦਾ ਧਿਆਨ ਇਸ ਗੱਲ ਤੇ ਰਹੇਗਾ ਕਿ ਅਸੀਂ ਐਸਜੀਪੀਸੀ ਦਾ ਇਲੈਕਸ਼ਨ ਕਰਵਾ ਲਈਏ।
ਜੀ।
ਉਹਦੇ ਚ ਦੋ ਚੀਜ਼ਾਂ ਨੇ, ਇੱਕ ਕਿ ਨਿਰਣਾ ਹੋ ਜਾਏਗਾ ਕਿ ਅਕਾਲੀ ਦਲ ਬਈ ਜੈਨੂਇਨ ਹੁਣ ਕਿਹੜਾ ਹੈ, ਪ੍ਰਸੰਗਕ ਕਿਹੜਾ ਕਿ ਗੈਰ ਪ੍ਰਸੰਗਕ।
ਹੂੰ ਜੀ।
ਮੈਂ ਅਸਲੀ ਨਕਲੀ ਸ਼ਬਦ ਨਹੀਂ ਇਸਤੇਮਾਲ ਕਰਾਂਗਾ।
ਹੂੰ
ਅਕਾਲੀ ਅਸਲੀ ਹੁੰਦਾ, ਜਿਹੜਾ ਵੀ ਅਕਾਲੀ ਹੈ ਨਾ ਉਹ ਅਸਲੀ ਹੁੰਦਾ।
ਜੀ। ਲੋਕਾਂ ਦੀ ਲੋਕਾਂ ਦੀ ਕਹਿ ਲਓ ਕਿ ਜ਼ਿਆਦਾ ਕਿਧਰ ਹੈ।
ਪ੍ਰਸੰਗਤਾ ਹੁੰਦੀ ਹੈ ਨਾ ਕਿ ਕੋਈ ਪ੍ਰਸੰਗਕ ਹੈ ਕਿ ਨਹੀਂ, ਤਾਂ ਕਿਹੜਾ ਗੈਰ ਪ੍ਰਸੰਗਕ ਹੈ ਉਹ ਫਿਰ ਬਾਅਦ ਚ ਨਿਰਣਾ ਹੋ ਜਾਏਗਾ।
ਹੂੰ ਜੀ ਜੀ।
ਤਾਂ ਕਹਿਣ ਦਾ ਮਤਲਬ ਜਨਾਬ ਇਹ ਆ ਕਿ ਉਹਨਾਂ ਨੇ ਇਹ ਨਿਰਣਾ ਕਰਵਾਉਣਾ ਹੈ ਕਿ ਸੰਗਤ ਦਾ ਅਕਾਲੀ ਧੜਾ ਕਿਹੜਾ ਹੈ, ਮੋਹਰ ਲੱਗ ਜੂ।
ਜੀ। ਹੂੰ
ਉਸ ਤੋਂ ਬਾਅਦ ਉਹਨਾਂ ਦੇ ਕਈ ਮਸਲੇ ਹੱਲ ਹੋ ਸਕਦੇ ਆ, ਸਿੰਬਲ ਹੈ, ਦਫ਼ਤਰ ਹੈ, ਉਹ ਚੀਜ਼ਾਂ ਆਟੋਮੈਟਿਕਲੀ ਕਹਿ ਲਓ ਕਿ ਕਲੇਮ ਹੋਣੀਆਂ ਸਟਾਰਟ ਹੋ ਜਾਂਦੀਆਂ, ਕਿਉਂਕਿ ਕਾਨੂੰਨੀ ਲੜਾਈ ਦਾ ਹੀ ਵਿਸ਼ਾ ਹੈ ਨਾ ਸਾਰਾ।
ਹੂੰ ਹੂੰ ਜੀ।
ਭਰਤੀ ਤੋਂ ਲੈ ਕੇ ਸਿੰਬਲ ਸਾਰਾ ਕਾਨੂੰਨੀ ਲੜਾਈ ਦਾ ਹੀ ਹੈ ਨਾ ਮਸਲਾ। ਕਿਉਂਕਿ ਜਿਹੜੇ ਇਹਨਾਂ ਦੇ ਕੁਝ ਬੰਦੇ ਆ, ਉਹਨਾਂ ਦਾ ਰਸੂਖ ਕੇਂਦਰ ਨਾਲ ਬਹੁਤ ਅੱਛਾ ਹੈ।
ਹੂੰ
ਐਸਜੀਪੀਸੀ ਇਲੈਕਸ਼ਨ ਕੇਂਦਰ ਵੱਲੋਂ ਡਨ ਕਰਾ ਦੇਣਗੇ ਜਦੋਂ ਵੀ ਕੇਂਦਰ ਚਾਹੇਗਾ ਕਿ ਆ ਕਰਵਾ ਲਈਏ, ਪਰ ਰੌਲਾ ਇਸ ਚੀਜ਼ ਦਾ।
ਜੀ। ਚਾਹਣਗੇ, ਜੀ ਜੀ। ਹੂੰ
ਸੋ ਇਸ ਕਰਕੇ ਲੱਗਦਾ ਇਹੋ ਆ ਕਿ ਇਹਨਾਂ ਦੀ ਹੁਣ ਕਾਨੂੰਨੀ ਲੜਾਈ ਜਿਹੜੀ ਹੈ ਨਾ, ਉਹ ਸ਼ੁਰੂਆਤੀ ਦੌਰ 'ਚ ਇੱਥੋਂ ਹੀ ਸ਼ੁਰੂ ਹੋਏਗੀ। ਤਾਂ ਜਦੋਂ ਇੱਥੋਂ ਤੱਕ ਗੱਲਾਂ ਚਲੇ ਜਾਣ, ਉਹ ਜਿਵੇਂ ਹਰਭਜਨ ਮਾਨ ਨੇ ਆਖਿਆ ਸੀ ਨਾ, ਤੇਰੇ ਮੇਰੇ ਪਿਆਰ ਦੀਆਂ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ, ਇੱਥੇ ਤਕਰਾਰ ਦੀਆਂ ਗੱਲਾਂ ਕਿੱਥੋਂ ਤੱਕ ਜਾ ਪੁੱਜੀਆਂ।
ਜੀ।
ਮੈਨੂੰ ਨਹੀਂ ਲੱਗਦਾ ਕਿ ਹੁਣ ਇਹ ਨਹੀਂ ਮੁਸ਼ਕਲ ਆ ਜੀ।
ਘਰ ਵਾਪਸੀ ਵਾਲਾ ਕੰਮ ਨਹੀਂ ਹੋ ਸਕਦਾ।
ਮੈਂ ਤੇ ਵੈਸੇ ਚਾਹੁੰਦਾ ਕਿ ਇਹਨਾਂ 'ਚ ਏਕਤਾ ਹੋਵੇ, ਇਨਫੈਕਟ ਸਾਰੇ ਅਕਾਲੀ ਧਿਰਾਂ 'ਚ ਏਕਤਾ ਹੋ ਜਾਏ, ਇੱਕ ਸਾਡਾ ਅਕਾਲੀ ਦਲ ਹੋਵੇ ਔਰ ਉਹ ਸਾਡੀ ਕੌਮ ਨੂੰ ਵੀ ਰਿਪਰੈਜ਼ੈਂਟ ਕਰੇ ਤੇ ਉਹ ਸਾਡੇ ਖਿੱਤੇ ਨੂੰ ਵੀ ਰਿਪਰੈਜ਼ੈਂਟ ਕਰੇ, ਘੱਟ ਗਿਣਤੀ ਨੂੰ ਵੀ ਰਿਪਰੈਜ਼ੈਂਟ ਕਰੇ ਔਰ ਪੰਜਾਬੀਅਤ ਨੂੰ ਵੀ ਰਿਪਰੈਜ਼ੈਂਟ ਕਰੇ ਸਾਂਝੇ ਰੂਪ ਦੇ ਵਿੱਚ।
ਜੀ। ਜੀ। ਹੂੰ ਬਿਲਕੁਲ ਮਿੰਟੂ ਜੀ। ਅ, ਖੈਰ ਅ, ਕਰਨ ਜੀ ਵੀ ਕਹਿ ਰਹੇ ਨੇ ਕਿ ਬਾਈ ਜੀ ਇੱਕ ਨਾ ਹੋਏ ਤੇ ਕਹਿੰਦੇ ਕੁਛ ਨਹੀਂ ਬਣਨਾ। ਅ, ਨਾਲ ਇੱਕ ਕਮੈਂਟ ਹੋਰ ਵੀ ਆ ਰਿਹਾ, ਅ, ਜੱਟ ਬੋਇਜ਼ ਕਹਿ ਰਹੇ ਕਿ ਹਰਪ੍ਰੀਤ ਸਿੰਘ ਜੀ ਨੂੰ ਕਈ ਦਿਨ ਹੋ ਗਏ ਅ, ਪ੍ਰਧਾਨ ਬਣਿਆ ਨੂੰ, ਕਹਿੰਦੇ ਅਹੁਦੇਦਾਰ ਉਸ ਤੋਂ ਬਾਅਦ ਅਜੇ ਕੋਈ ਨਹੀਂ ਬਣਿਆ। ਇੱਕ ਮਿੱਤਰ ਕਹਿ ਰਹੇ ਨੇ ਹਰਪ੍ਰੀਤ ਸਿੰਘ ਜੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੀ ਕਾਫੀ ਗੱਲਬਾਤ ਹੋ ਰਹੀ ਹੈ ਪਿੰਡਾਂ ਦੇ ਵਿੱਚ।
ਉਹ ਇਹੀ ਹੈ ਨਾ ਕਿ ਜੇ ਮੰਨ ਲਓ ਐਸਜੀਪੀਸੀ ਦਾ ਇਲੈਕਸ਼ਨ ਹੁੰਦਾ, ਇਹ ਦੋ ਧੜੇ ਰਲ ਕੇ ਚੱਲਣਗੇ, ਠੀਕ ਹੈ ਜੀ।
ਹੂੰ
ਚਲੋ ਮਾਲਵੇ 'ਚ ਇਹ ਆ ਗਿਆ, ਮਾਝੇ 'ਚ ਇਹਨਾਂ ਦਾ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਹੋ ਗਿਆ। ਅਗਾਂਹ ਜਾ ਕੇ ਹੋ ਸਕਦਾ ਹੈ ਕਿ ਮੰਨ ਲਓ let's suppose ਆਪਾਂ ਇੱਕ ਮਨੋਕਲਪਿਤ ਗੱਲ ਕਰ ਰਹੇ ਹਾਂ, ਸੰਭਾਵਨਾ ਆਧਾਰਿਤ, ਕਿ ਕੱਲ੍ਹ ਨੂੰ ਐਸਜੀਪੀਸੀ ਇਲੈਕਸ਼ਨ ਹੁੰਦਾ ਹੈ, ਇਹ ਧੜਾ ਆਸਾਨੀ ਨਾਲ ਉਹ ਇਲੈਕਸ਼ਨ ਕੱਢ ਜਾਂਦਾ ਹੈ, ਯਾਨੀ ਜਿਹਦੇ 'ਚ ਅੰਮ੍ਰਿਤਪਾਲ ਸਿੰਘ ਹੋਰੀ ਵੀ ਹੋ ਗਏ ਤੇ ਸੁਧਾਰਵਾਦੀ ਅਕਾਲੀ ਜਿਹੜੇ ਆ ਉਹ ਵੀ ਹੋ ਗਏ।
ਜੀ। ਹੂੰ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੋਏਗਾ ਕਿ ਇੱਕ ਧੜਾ ਜਿਵੇਂ ਅੰਮ੍ਰਿਤਪਾਲ ਸਿੰਘ ਦਾ, ਕਿ ਸੰਭਾਵੀ ਤੌਰ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਉਸ ਖੇਤਰ 'ਚ, ਧਾਰਮਿਕ ਖੇਤਰ 'ਚ, ਬੀਬੀ ਸਤਵੰਤ ਕੌਰ ਜਾਂ ਜੋ ਵੀ ਉਹਨਾਂ ਦਾ ਲੀਡ ਕਰਨ ਵਾਲਾ ਲੀਡਰ ਹੋਏਗਾ, ਚਾਹੇ ਉਹ ਧਰਮ ਜੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ, ਚਾਹੇ ਉਹ ਆ, ਚਾਹੇ ਕੋਈ ਹੋਰ ਵੀ ਆ ਗਿਆ।
ਹੂੰ। ਜੀ। ਹੂੰ।
ਪਰ ਦੂਜੇ ਪਾਸੇ ਤਾਂ ਜਿਹੜਾ ਮਤਲਬ ਕਿ ਐਕਟਿਵ ਪੋਲਿਟਿਕਸ ਦਾ ਤਜਰਬਾ ਵੀ ਰੱਖਦਾ ਹੈ ਅਕਾਲੀ ਧੜਾ, ਤੇ ਜਿਨ੍ਹਾਂ ਦੇ ਵਿੱਚ ਚਾਹਤ ਵੀ ਹੈ ਕਿ ਕੱਲ੍ਹ ਨੂੰ ਫਿਰ ਉਹ ਜਿਹੜੀ ਭਾਜਪਾ ਦੇ ਨਾਲ ਕੱਲ੍ਹ ਨੂੰ ਕੀ ਹੋਣਾ ਕੀ ਨਹੀਂ, ਉਹ ਉਸ ਚੀਜ਼ ਤੇ ਨਹੀਂ ਜਾਵਾਂਗੇ ਆਪਾਂ, ਕਿ ਕੱਲ੍ਹ ਨੂੰ ਫਿਰ ਮੁੱਖ ਮੰਤਰੀ ਦਾ ਦਾਅਵੇਦਾਰ ਉਹ ਇਸ ਧੜੇ ਚੋਂ ਆ ਜਾਏਗਾ, ਇਹ ਵੀ ਹੋ ਸਕਦਾ ਹੈ ਨਾ।
ਜੀ। ਹੂੰ। ਜੀ। ਹੂੰ, ਬਿਲਕੁਲ ਬਿਲਕੁਲ। ਅਜੇ ਤੱਕ ਕਹਿ ਲਓ ਕਿ ਤਿੰਨਾਂ ਹੀ ਪਾਰਟੀਆਂ ਜਾਂ ਤਿੰਨਾਂ ਹੀ ਦਲਾਂ ਦਾ ਜ਼ੋਰ ਹੈ ਕਹਿ ਲਓ, ਇਹਦੇ ਵਿੱਚੋਂ ਕਿਹੜਾ ਹੁਣ ਅੱਗੇ ਜਾਂਦਾ ਹੈ ਉਹਦਾ ਤਾਂ ਦੇਖਣਾ ਪਏਗਾ। ਸੁਖੀ ਜੀ, ਬਿਲਕੁਲ ਆਪਾਂ ਹੜ੍ਹ ਦੀ ਗੱਲ ਕਰਦੇ ਹਾਂ, ਜਾਂਦੇ ਜਾਂਦੇ ਜ਼ਰੂਰ ਗੱਲਬਾਤ ਕਰਾਂਗੇ। ਲਵੀ ਬਾਲੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਵਾਸਤੇ ਵੀ, ਕੰਟਰੀਬਿਊਸ਼ਨ ਵਾਸਤੇ ਵੀ। ਅਮਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ। ਇਹਨਾਂ ਦਾ ਇੱਕ ਕਮੈਂਟ ਵੀ ਹੈ ਮਿੰਟੂ ਜੀ, ਪੜ੍ਹ ਲੈਂਦੇ ਆਪਾਂ। ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜ਼ਰੂਰ ਗੱਲਬਾਤ ਕਰਿਓ ਜੀ, ਜਿਹੜੀ ਕਹਿੰਦੇ ਆਪ ਦੇ ਆਉਣ ਤੋਂ ਬਾਅਦ ਸ਼ੁਰੂ ਹੋਈ ਹੈ। ਤੇ ਇਹ ਕਮੈਂਟ ਮੈਂ ਤੁਹਾਡੇ ਸਾਹਮਣੇ ਰੱਖ ਦੇਣਾ, ਹਾਲਾਂਕਿ ਆਪ ਦੇ ਆਉਣ ਤੋਂ ਬਾਅਦ ਨਹੀਂ, ਇੱਥੇ ਕਾਫੀ ਪਹਿਲਾਂ ਤੋਂ ਸ਼ੁਰੂ ਹੋਈ।
ਦੇਖੋ, ਮੈਂ ਨਾ ਫਿਰ ਥੋੜ੍ਹਾ ਜਿਹਾ ਹੁਣ ਮੈਨੂੰ ਸਮਾਂ ਦਿਆ ਜੇ। ਲਓ, ਅੱਜ ਮੈਂ ਇੱਕ ਬਹੁਤ ਤੁਹਾਨੂੰ ਅਹਿਮ ਗੱਲ ਦੱਸਦਾ, ਜਾਂ ਆਬਜ਼ਰਵੇਸ਼ਨ ਵੀ ਹੈ ਜਾਂ ਮੇਰੀ ਜਾਣਕਾਰੀ ਵੀ ਹੈ।
ਹੂੰ। ਜੀ।
ਦੇਖੋ, ਕਈ ਚੀਜ਼ਾਂ ਤੁਹਾਨੂੰ ਜੋੜਨੀਆਂ ਪੈਣਗੀਆਂ ਇਹਦੇ ਵਿੱਚ। ਮੈਂ ਤੁਹਾਨੂੰ ਲੈ ਕੇ ਚੱਲਦਾ ਦੋ ਹਜ਼ਾਰ ਬਾਰਾਂ ਦੇ ਦੌਰ 'ਚ, ਜਿੱਥੇ ਮੈਂ ਇੱਕ ਚੀਜ਼ ਤੁਹਾਨੂੰ ਦੱਸ ਚੁੱਕਾ ਕਿ ਭਾਜਪਾ ਦੇ ਨਾਲ ਇਹਨਾਂ ਦਾ ਫਿੱਕ ਪੈਣਾ ਕਿੱਥੋਂ ਸਟਾਰਟ ਹੋਇਆ।
ਜੀ।
ਲਓ ਹੁਣ ਧਿਆਨ ਦਿਓ, ਸ਼ਾਇਦ ਮੈਂ ਪਹਿਲਾ ਸ਼ਖਸ ਹੋਵਾਂਗਾ ਜਿਹੜੀ ਤੁਹਾਨੂੰ ਇਹ ਜਾਣਕਾਰੀ ਦੇਣ ਜਾ ਰਿਹਾ।